ਕਿ ਜੇਕਰ ਮੈਂ ਇਹਨੂੰ ਪੈਸੇ ਦਿੰਦਾ ਰਹਿੰਦਾ ਮੈਂ ਸਾਰਾ ਆਪਣਾ ਘਰ ਵੇਚ ਦਿੰਦਾ ਐਂਡ ਕੀ ਰਹਿ ਜਾਂਦਾ ਮੇਰੇ ਕੋਲ ਇਸ ਕਰਕੇ ਮੈਂ ਆਪਣਾ ਇਹ ਵਾਲਾ ਰਸਤਾ ਜਾਣਾ ਬਿਲਕੁਲ ਸਹੀ ਸਮਝਿਆ ਠੀਕ ਹੈ ਮੈਂ ਜਾ ਕੇ ਸੀਬੀਆਈ ਪੇਸ਼ ਹੋਇਆ ਤੇ ਆਪਣਾ ਸਾਰਾ ਦੱਸਿਆ ਤਾਂ ਉਹ ਤੋਂ ਬਾਅਦ ਸੀਬੀਆਈ ਨੇ ਆਪਣੀ ਕਾਰਵਾਈ ਕਰਦੇ ਹੋਏ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੋਇਆ ਇਹਦੇ ਘਰੋਂ ਮਿਲੇ ਆ ਸਾਰੀ ਰਿਕਵਰੀ ਹੋਈ ਜੇ ਕਰਪਟ ਸੀ ਤਾਂ ਇੰਨਾ ਕੁਝ ਮਿਲ ਗਿਆ ਹੂੰ ਨਹੀਂ 5 ਕਰੋੜ ਰੁਪਏ ਇੱਕ ਬਹੁਤ ਵੱਡੀ ਅਮਾਊਂਟ ਹੁੰਦੀ ਹੈ ਕਿਸੇ ਦੇ ਘਰੋਂ ਮਿਲਣਾ ਛੋਟੀ ਗੱਲ ਨਹੀਂ ਹੈ ਜੀ ਕਿੰਨੀਆਂ ਪ੍ਰਾਪਰਟੀਆਂ ਮਿਲ ਗਈਆਂ ਕੀ ਕੁਝ ਮਿਲ ਗਿਆ ਨਜਾਇਜ਼ ਸ਼ਰਾਬ ਮਿਲ ਗਈ ਇੱਕ ਕਰਪਟ ਬੰਦਾ ਕਹਿ ਸਕਦੇ ਹੋ ਜਾਂ ਇੱਕ ਘਟੀਆ ਆਦਮੀ ਉਹਦੇ ਲੱਛਣ ਨੇ ਜੋ ਨੇ ਤੇ ਜਿੰਨੀਆਂ ਵੀ ਰਿਕਾਰਡਿੰਗਸ ਹੋਈਆਂ ਉਹ ਕਿਰਸ਼ਾਨੂੰ ਦੇ ਫੋਨ ਤੇ ਹੀ ਹੋਈਆਂ ਨੇ ਤੇ ਸੀਬੀਆਈ ਦੇ ਆਪਣੇ ਕੁਝ ਤੁਹਾਨੂੰ ਪਤਾ ਟੈਕਨੀਕ ਗੈਜਟਸ ਹੁੰਦੇ ਨੇ ਉਸ ਹਿਸਾਬ ਨਾਲ ਹੋਈਆਂ ਨੇ ਤੇ ਉਹ ਕਿਰਸ਼ਾਨੂੰ ਨਾਲੇ ਬਿਲਕੁਲ ਨਾਰਮਲੀ ਗੱਲ ਕਰਦਾ ਸੀ ਪੈਸੇ ਦੇ ਲੈਣ ਦੇਣ ਦੀ ਵੀ ਦੇ ਪੈਸੇ ਲਿਆ ਪੈਸੇ ਆਮ ਚੋਣ ਲਿਸ਼ਟ ਤੇ ਨਾਤ ਨਹੀਂ ਗਿਆ ਇਹ ਕੁਛ ਐਸਆਈਪੀਐਸ ਸਮਾਹ ਸਹਿਤਾ ਬਸ ਉੜਦਾ ਇਹਦਾ ਕੋਈ ਕੋਈ ਬਹੁਤ ਬੈਕਗ੍ਰਾਉਂਡ ਨਹੀਂ ਹੈਗਾ ਕੁਛ ਨਹੀਂ ਹੈਗਾ ਤੁਸੀਂ ਇਹ ਦੇਖ ਲਓ ਜੀ ਇਸ ਬੰਦੇ ਦੇ ਕੋਲ ਜੇ ਤੁਸੀਂ ਇਹਦਾ ਘਰ ਦੇਖੋ ਇੱਕ ਕਮਰਾ ਹੈ ਇੱਕ ਕਮਰਾ ਪੂਰੇ ਘਰ ਦੇ ਵਿੱਚ ਇੱਕ ਕਿਚਨ ਤੇ ਉਸ ਕਮਰੇ 'ਚ 21 ਲੱਖ ਰੁਪਏ ਬਰਾਮਦ ਹੋ ਗਿਆ ਜੀ ਇਹ ਸਭ ਤੋਂ ਵੱਡਾ ਵੀ ਜਾਇੰਟ ਦਾ ਵਿਸ਼ਾ ਹੈ ਮੇਰੇ ਘਰੇ ਅੱਜ ਵੀ ਲੱਖ ਹੋਊਗਾ 1.5 ਲੱਖ ਹੋਊਗਾ 21 ਲੱਖ ਰੁਪਈਆ ਉਸ ਬੰਦੇ ਦੇ ਕਰ ਜਿਸ ਦਾ ਕੋਈ ਵਪਾਰ ਨਹੀਂ ਕੋਈ ਵਪਾਰਕ ਬੈਕਗਰਾਉਂਡ ਨਹੀਂ ਕੋਈ ਉਹ ਨੌਕਰੀ ਨਹੀਂ ਕਰਦਾ ਕੋਈ ਉਹਦਾ ਕੰਮਕਾਰ ਨਹੀਂ ਤੇ ਉਹਦੇ ਕਰੋਂ 21 ਲੱਖ ਰੁਪਏ ਮਿਲਣਾ ਦੇਖੋ ਜੀ ਕਿੰਨੀ ਬੜੀ ਗੱਲ ਜੇਕਰ ਕਿਸੇ ਨੇ ਕੀਤਾ ਹੁੰਦਾ ਸ਼ਾਇਦ ਮੈਨੂੰ ਕਰਨ ਦੀ ਲੋੜੇ ਨਾ ਪੈਂਦੀ ਹਮ ਇਹ ਐਂਡ ਕਹਿੰਦੇ ਮਜਬੂਰੀ ਚ ਆ ਕੇ ਕੀਤਾ ਵਾ ਜਦੋਂ ਜੇ ਇੱਕ ਕਦੋਂ ਦੀ ਕਰ ਰਿਹਾ ਇੱਕ ਅੱਜ ਦਾ ਕਰ ਰਿਹਾ ਜੋ ਵੀ ਲੁਟਕ ਸਟ ਕਰ ਰਿਹਾ ਸੀਗਾ ਉਹੀ ਸਾਰਾ 5 ਕਰੋੜ ਸੀਗਾ ਜਿਹੜਾ ਘਰੋਂ ਮਿਲਿਆ